6 ਮਹੀਨੇ ਬਾਅਦ ਹਰੇਕ ਮੌਤ ਆਉਂਦੀ ਹੈ, 6 ਮਹੀਨੇ ਤੋਂ ਬਾਅਦ।
6 ਮਹੀਨੇ ਨਹੀਂ ਟੱਪਦੇ ਸਾਡੇ ਮਹੱਲੇ ਦੇ ਵਿੱਚ ਹੀ ਬੱਚੇ ਮੁੱਕ ਜਾਂਦੇ ਨੇ ਸਾਡੇ।
ਵਿੱਚ ਬੰਦਾ ਮਰ ਜਾਂਦਾ।
ਰਹਿੰਦੀਆਂ ਨੇ ਸਾਰੀ ਪਿੰਡ ਚ ਸਾਡੇ ਕੁੜੀਆਂ।
ਚਾਰ ਚਾਰ ਪੋਤੀਆਂ ਸਾਡੇ, ਅਸੀਂ ਕਿੱਥੋਂ ਖਾਈਏ?
ਕਿੱਥੋਂ ਖਾਂਦੀਆਂ ਵਿਚਾਰੇ ਵਿਧਵਾ ਕੁੜੀਆਂ।
ਕੋਈ ਤਿੰਨ ਬੱਚੇ ਛੱਡ ਕੇ, ਕੋਈ ਪੰਜ ਪੰਜ ਬੱਚੇ ਛੱਡ ਕੇ।
ਹਾਂ।
ਕੇਂਦਰ ਚ ਚੁਕਾਈਏ ਅਸੀਂ ਗਰੀਬਾਂ ਦੇ 10,000 ਕਿੱਥੋਂ ਲਿਆਈਏ?
ਪੈਸੇ ਕਿੱਥੋਂ ਲਿਆਈਏ?
ਬਹੁਤ ਅਸੀਂ 5 ਦਿਨ 4 ਦਿਨ ਫੇਰ ਲੱਗ ਜਾਂਦੇ ਨਾ ਅੰਦਰ ਜਿਹੜੇ ਬਾਹਰ ਨੂੰ ਤਿਆਰੀ ਦਿੰਦੇ ਰੱਖਦੇ ਨੇ
ਤੇ ਨਸ਼ਾ ਕੇਂਦਰ ਚ ਚੁਕਾਈਏ 10,000 ਮੰਗਦੇ ਨੇ। ਅਸੀਂ ਬੋਤਲਾਂ ਚੁੱਕ ਕੇ ਰੋਟੀ ਖਾਉਂਦੇ ਨੇ, 10,000 ਕਿੱਥੋਂ ਭਰਾਈਏ?
ਪੈਸੇ ਸਾਡੇ ਕੋਲ ਹੈ ਨਹੀਂ।
ਗਰੀਬ ਬੰਦੇ ਅਸੀਂ ਦੇਣ ਵਾਸਤੇ।
ਮਹੀਨਾ 8000, ਮਹੀਨੇ ਦਾ 8000 ਮੰਗਦੇ, ਸਾਡੇ ਕੋਲ ਹੈ ਨਹੀਂ। ਜੇ ਅਸੀਂ ਜਾਂ ਮੁੰਡੇ ਬਚਾਉਣ ਵਾਸਤੇ ਕੇਂਦਰ ਚ ਚੁਕਾਉਂਦੇ ਨਾ, ਉੱਥੇ 10,000 ਮੰਗਦੇ ਨੇ।
ਪਿੰਡ ਵਾਸੀ ਤੋਂ
ਵੀ ਤੁਸੀਂ ਕਹਿੰਦੇ ਹੋ ਪੈਸੇ ਤੁਹਾਡੇ ਕੋਲ ਹੈ ਨਹੀਂ ਖਰਚਣ ਵਾਸਤੇ, ਸਰਕਾਰ ਨੇ ਕਰੋੜਾਂ ਰੁਪਈਆ ਖਰਚਤਾ ਜੀ ਨਸ਼ੇ ਬੰਦ ਕਰਨ ਵਾਸਤੇ।
ਨਹੀਂ, ਨਹੀਂ ਬੰਦ ਹੋਇਆ ਜੀ, ਨਹੀਂ ਬੰਦ ਹੋਇਆ।
ਅਸੀਂ ਮੁੱਲ ਚ ਚੁਕਾਇਆ ਜੀ।
ਨਹੀਂ ਬੰਦ ਹੋਇਆ, ਮਾਵਾਂ ਰੋਂਦੀਆਂ ਨੇ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਇੱਕ ਦੋ ਵਾਰੀ ਮੁੱਲ ਚ ਚੁਕਾਇਆ, 8000 ਰੁਪਏ ਮਹੀਨੇ ਚ ਚੁਕਾਇਆ ਜੀ ਮੁੰਡੇ।
ਪ੍ਰਧਾਨ ਜੀ, ਕੀ ਹਾਲਾਤ ਹੋਏ ਨੇ? ਕੀ ਪ੍ਰਸ਼ਾਸਨ ਤੋਂ ਕੀ ਮੰਗ?
ਦੇਖੋ, ਪ੍ਰਸ਼ਾਸਨ ਨੂੰ ਇਹੀ ਕਹਾਂਗੇ ਵੀ ਜਿਹੜੇ ਡਰਾਮੇ ਕਰਦੇ ਆ ਵੀ ਯੁੱਧ ਨਸ਼ਿਆਂ ਵਿਰੁੱਧ ਦੇ, ਇਹੋ ਜਿਹੀਆਂ ਮਾਵਾਂ ਨੂੰ ਪੁੱਛੋ ਦਰਦ ਕੀ ਆ ਇਹਨਾਂ ਦੀਆਂ ਔਲਾਦਾਂ ਕਿਵੇਂ ਕਿਵੇਂ ਕੋ ਕੋ ਕੇ ਮਹੀਨੇ ਦੋ ਦੋ ਮਹੀਨੇ ਬਾਅਦ ਇਹਨਾਂ ਦੇ ਘਰੋਂ ਨਸ਼ੇ ਦੇ ਨਾਲ ਜਵਾਕ ਮਰ ਰਹੇ ਨੇ।
ਸਾਡਾ ਬੁਰਾ ਹਾਲ ਹੈ।
ਸੋ ਐਮਐਲਏ ਸਾਹਿਬ, ਇੱਥੇ ਆਓ ਜੇ ਆਵਾਜ਼ ਸੁਣਦੇ ਹੋ ਸਾਡੀ।
ਦੇਖੋ, ਆਪਾਂ ਨੂੰ ਪ੍ਰਧਾਨ ਜੀ ਇੰਨਾ ਦੁੱਖ ਲੱਗ ਰਿਹਾ ਹੈ ਵੀ ਇਹਨਾਂ ਵਿਚਾਰਿਆਂ ਦੀ ਜਿਵੇਂ ਕਿੰਨੀ ਦੇਖੋ ਮਾੜੀ ਤਰਾਸਦੀ ਹੈ ਵੀ 5 ਮਹੀਨੇ 4 ਮਹੀਨੇ ਬਾਅਦ ਇੱਕ ਡੈੱਡ ਬੋਡੀ ਨੌਜਵਾਨ ਦੀ, ਇਹ ਵਿਚਾਰੇ ਤੇ ਕੀ ਬੀਤੀ ਹੋਊਗੀ ਜੀ ਮਾਵਾਂ ਨੇ, ਭੈਣਾਂ ਨੇ।
ਬਿਲਕੁਲ ਜੀ, ਮੈਂ ਕਹਿੰਦਾ ਜੀ ਵਿੱਚ ਇਹੋ ਜਿਹੀਆਂ ਮਾਵਾਂ ਨੇ ਜਿਨ੍ਹਾਂ ਦੇ ਘਰ ਕੋਈ ਵੀ ਨਹੀਂ ਜਵਾਕ ਰਿਹਾ,
ਚੁੱਪ ਹੋਏ।
ਵਿਧਵਾ ਹੋਈਆਂ ਹੋਈਆਂ ਨੇ, ਇੱਕ ਤਾਂ ਸਿਰ ਦਾ ਨਹੀਂ ਹੈਗਾ ਸਾਈ ਤੇ ਬੱਚੇ ਆ ਬੱਚੇ ਖਤਮ ਹੋ ਗਏ।
18 ਸਾਲ ਦੀ ਵਿਧਵਾ ਨੂੰਹ ਆਪਣੇ ਆਪਣੇ ਪੇਕਿਆਂ ਦੇ ਵਿੱਚ ਵਿਚਾਰੀਆਂ ਚਲੀ ਗਈਆਂ। ਦੱਸੋ ਉਹਨਾਂ ਨੂੰ ਖਰਚਾ ਕਿਹੜਾ ਦੇਵੇ? ਸਾਡੇ ਕੋਲ ਤਾਂ ਭੁਗਤ ਨਹੀਂ ਹੈਗੀ
ਤੇ ਸੋ ਬੇਨਤੀ ਆ ਗਿਆਸਪੁਰਾ ਸਾਹਿਬ, ਇਹਨਾਂ ਦਾ ਵੀ ਆ ਕੇ ਪੱਲਾ ਫੜੋ, ਇਹਨਾਂ ਦਾ ਲੜ ਫੜੋ, ਬਾਂਹ ਫੜੋ ਇਹਨਾਂ ਦੀ, ਇਹਨਾਂ ਨੂੰ ਜੋ ਬਣਦੀ ਆ ਉਹਨਾਂ ਦਾ।
ਜੀ। ਹੁਣ ਇਹ ਬੰਦ ਹੋਣਾ ਚਾਹੀਦਾ ਹੈ।
ਉਹ ਪ੍ਰਧਾਨ ਜੀ, ਗਿਆਸਪੁਰਾ ਸਾਹਿਬ ਤਾਂ ਕਹਿੰਦੇ ਆ ਅਸੀਂ ਫੜਦੇ ਆ ਜੀ ਪੱਲਾ।
ਬਿਲਕੁਲ ਜੀ, ਜੇ ਇਹ ਆਏ ਹੁੰਦੇ ਤਾਂ ਇਹ ਹੋਰ ਦੇ ਨਾ ਆਉਂਦੇ, ਤਾਂ ਧਰਨਾ ਲਾਉਣ ਨੂੰ ਤਿਆਰ ਨੇ।
ਨਹੀਂ, ਪਰ ਐਮਐਲਏ ਸਾਹਿਬ ਕਹਿੰਦੇ ਨੇ ਜੀ, ਉਹ ਕਹਿੰਦੇ ਅਸੀਂ ਸਾਡੇ ਕੋਈ ਵੀ ਇੱਥੇ ਨਸ਼ੇ ਦੀ ਕੋਈ ਪੁਕਾਰ ਉੱਠਦੀ ਹੈ, ਅਸੀਂ ਤੁਰੰਤ ਉੱਥੇ ਐਕਸ਼ਨ ਕਰਦੇ ਆ ਜੀ, ਪਹੁੰਚਦੇ ਆ ਜੀ ਅਸੀਂ।
ਅਸੀਂ ਧਰਨਾ ਲਾਵਾਂਗੇ, ਫਿਰ ਅਸੀਂ ਧਰਨਾ ਲਾਈਏ, ਪਤਾ ਲੱਗ
ਨਹੀਂ ਜੀ ਨਹੀਂ, ਕੋਈ ਰੁਕਾਵਟ ਨਹੀਂ ਹੈ ਇੱਥੇ, ਬੱਚੇ ਖਾਈ ਜਾਂਦੇ।
ਅੱਜ ਉਰੇ ਕਿਵੇਂ ਇਕੱਠੇ ਹੋਏ ਸੀ ਤੁਸੀਂ? ਅੱਜ ਧਰਨਾ ਲਾਉਣਾ ਸੀ?
ਹਾਂਜੀ।
ਧਰਨੇ ਲਾਉਣ ਨੂੰ ਤਿਆਰ ਨੇ ਇਹ, ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਨਹੀਂ, ਇੱਥੇ ਤੁਸੀਂ ਧਰਨਾ ਲਾਉਣ ਦੀ ਗੱਲ ਕਰਦੇ ਹੋ, ਇੱਥੋਂ ਕਿਲੋਮੀਟਰ ਤਾਂ ਹੈਗੀ ਆ ਨਗਰ ਕੌਂਸਲ, ਉੱਥੇ ਅੱਜ ਕੈਂਪ ਲੱਗਿਆ ਜੀ ਬਹੁਤ ਵੱਡਾ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਉੱਥੇ ਐਮਐਲਏ ਸਾਹਿਬ ਵੀ ਆਏ ਨੇ, ਅਫਸਰ ਵੀ ਆਏ ਨੇ ਜੀ, ਉੱਥੇ ਆਪਣੀ ਬੇਨਤੀ ਕਰਨੀ ਸੀ।
ਨਹੀਂ ਜੀ, ਸਾਨੂੰ ਪਤਾ ਨਹੀਂ ਲੱਗਿਆ, ਅਨਪੜ੍ਹ ਬੰਦੇ ਅਸੀਂ, ਅਨਪੜ੍ਹ ਬੰਦੇ ਅਸੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਨੂੰ ਜਿਵੇਂ ਪਤਾ ਲੱਗਦਾ ਅਸੀਂ ਜਾਂਦੇ।
ਧਰਨਾ ਚਲੇ ਜਾਂਦੇ।
ਜਾਂਦੇ।